ਦੇਖੋ, ਜਿਨ੍ਹਾਂ ਵੀ ਟਰੈਵਲ ਏਜੰਟਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ, ਇਲੀਗਲ ਢੰਗ ਨਾਲ ਉਹਨਾਂ ਨੂੰ ਭੇਜਿਆ ਸੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਆ। ਔਰ ਬਿਲਕੁਲ ਉਹ ਜਿਹੜੇ ਨੌਜਵਾਨ ਆਏ ਨੇਗੇ, ਅਸੀਂ ਨੌਕਰੀਆਂ ਕੱਢ ਰਹੇ ਹਾਂ, ਉਹ ਆਪਣੀਆਂ ਨੌਕਰੀਆਂ 'ਚ ਅਪਲਾਈ ਕਰਨ, ਆਪਣਾ ਮੁਕਾਬਲੇ ਦਾ ਇਮਤਿਹਾਨ ਦੇਣ, ਤਾਂ ਉਹਨਾਂ ਦੀ ਔਨ ਮੈਰਿਟ ਤੇ ਸਿਲੈਕਸ਼ਨ ਹੋਣੀ।
ਜਿਹੜੀ ਹਿਊਮਨ ਰਾਈਟਸ ਦੀ ਉਲੰਘਣਾ ਹੋਈ, ਜਿਵੇਂ ਉਹਨਾਂ ਨੂੰ ਬੇੜੀਆਂ ਨਾਲ ਬੰਨ੍ਹ ਕੇ ਲਿਆ ਜਾਂਦੇ, ਉਹਦੇ ਲਈ ਪੰਜਾਬ ਸਰਕਾਰ ਕੋਈ ਖਾਸ ਤੌਰ ਤੇ?
ਬਿਲਕੁਲ, ਅਸੀਂ ਤਾਂ ਲਗਾਤਾਰ ਜਿੱਥੇ ਵੀ ਕਿਤੇ ਹਿਊਮਨ ਰਾਈਟਸ ਦੀ ਉਲੰਘਣਾ ਹੁੰਦੀ ਆ, ਕਿਉਂਕਿ ਇੰਟਰਨੈਸ਼ਨਲ ਲੈਵਲ ਤੇ ਹੋਈ ਆ, ਇਹ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਡੋਮੇਨ ਆ ਔਰ ਗਵਰਨਮੈਂਟ ਆਫ ਇੰਡੀਆ ਨੇ ਇਹਦੇ ਤੇ ਸੰਗਿਆਨ ਲੈਣਾ ਗਾ। ਇੱਕ ਪਾਸੇ ਤਾਂ ਭਾਰਤ ਸਰਕਾਰ, ਮੋਦੀ ਸਾਹਿਬ ਦੀ ਸਰਕਾਰ ਜਿਹੜੀ ਆ, ਉਹ ਕਹਿੰਦੇ ਕਿ ਅਸੀਂ ਹਿਊਮਨ ਰਾਈਟ ਦੇ ਰਾਖੇ ਆਂ, ਪਰ ਲੇਕਿਨ ਜਦੋਂ ਇੰਟਰਨੈਸ਼ਨਲ ਲੈਵਲ ਤੇ ਹਿਊਮਨ ਰਾਈਟਸ ਦੀ ਉਲੰਘਣਾ ਹੋਈ ਹੈ ਤਾਂ ਮੈਂ ਸਮਝਦਾ ਮੋਦੀ ਸਾਹਿਬ ਨੂੰ ਜਿਹੜਾ USA ਦੇ ਪ੍ਰੈਜ਼ੀਡੈਂਟ ਨਾਲ ਗੱਲ ਕਰਕੇ ਇਸ ਮਾਮਲੇ ਦਾ ਹੱਲ ਕਰਨਾ ਚਾਹੀਦਾ।
ਅੱਜ ਵੀ
ਪੁਰਾਣੇ ਸਮਿਆਂ ਦੇ ਅੰਦਰ, ਪੁਰਾਣੀਆਂ ਸਰਕਾਰਾਂ ਦੇ ਸਮੇਂ 'ਚ ਭਰਤੀ ਪ੍ਰਕਿਰਿਆ ਜਿਹੜੀ ਉਹ ਸਮਾਂ ਰਹਿੰਦੇ ਪੂਰੀ ਨਾ ਹੋਣ ਕਰਕੇ ਪ੍ਰੋਬਲਮ ਆਈ ਆ। ਸੋ ਪਿਛਲੇ 3 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਅਸੀਂ ਭਰਤੀ ਪ੍ਰਕਿਰਿਆ ਵੀ ਕੀਤੀ ਹੈ। ਪਿੱਛੇ ਵੀ ਅਸੀਂ ਲਗਭਗ 500 ਤੋਂ ਉੱਪਰ ਪ੍ਰਿੰਸੀਪਲਾਂ ਦੀ ਭਰਤੀ ਕੀਤੀ ਸੀ, ਜਿਹੜੇ ਡਿਪਾਰਟਮੈਂਟਾਂ ਰਾਹੀਂ ਆਏ ਨੇ। ਹੁਣ ਵੀ ਜਿਹੜਾ ਪ੍ਰਮੋਸ਼ਨ ਦੀਆਂ ਬਹੁਤ ਸਾਰੀਆਂ ਫਾਈਲਾਂ ਲਗਾਤਾਰ ਆ ਰਹੀਆਂ ਨੇਗੀਆਂ, ਅਸੀਂ ਪ੍ਰਮੋਟ ਕਰਕੇ ਅਸੀਂ ਬਿਲਕੁਲ ਸਾਡਾ ਸਿੱਖਿਆ ਸਾਡਾ ਏਜੰਡਾ ਹੈਗਾ ਆਮ ਆਦਮੀ ਪਾਰਟੀ ਦਾ, ਬਿਲਕੁਲ ਕੋਈ ਅਸਾਮੀ ਜਿਹੜੀ ਆਉਣ ਵਾਲੇ ਸਮੇਂ 'ਚ ਖਾਲੀ ਨਹੀਂ ਰਹਿਣ ਦਿੱਤੀ ਜਾਊ।
ਵਿਭਾਗ ਦੇ ਜਿਹੜੇ ਸਕੂਲਾਂ ਦੇ ਵਿੱਚ ਦੂਜੀਆਂ ਅਸਾਮੀਆਂ ਹਨ, ਇਹਨਾਂ ਦੋਨਾਂ ਅਸਾਮੀਆਂ ਤੋਂ ਬਿਨਾਂ, ਉਹਨਾਂ ਦੇ ਬਾਰੇ ਜਦੋਂ ਵਿਭਾਗ ਤੋਂ ਕੋਈ ਇਨਫੋਰਮੇਸ਼ਨ ਮੰਗੀ ਜਾਂਦੀ ਆ, ਉਹ ਆਖਦਾ ਹੈ ਵਿਭਾਗ ਕਿ ਸਟੇਟ ਤੋਂ ਹਦਾਇਤ ਹੈ ਕਿ ਕਿਸੇ ਨੂੰ ਕੋਈ ਲਿਖਤੀ ਜਾਂ ਨਾ ਦਿੱਤੀ ਜਾਵੇ।
ਦੇਖੋ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਵੀ ਹਦਾਇਤ ਨਹੀਂ ਹੈਗੀ ਜੀ। ਆਰਟੀਆਈ ਐਕਟ ਦੇ ਅਧੀਨ ਕੋਈ ਵੀ ਲੈ ਸਕਦਾਗਾ। ਕੋਈ ਟੈਕਨੀਕਲ ਕਿਤੇ ਕੋਈ ਪ੍ਰੋਬਲਮ ਹੋਊਗੀ, ਉਹਨੂੰ ਤੁਸੀਂ ਜਾ ਕੇ ਅਧਿਕਾਰੀ ਨਾਲ ਮਿਲ ਕੇ ਹੱਲ ਕਰ ਸਕਦੇ ਹੋ। ਅਸੀਂ ਲਗਾਤਾਰ ਸਾਰੀ ਇਨਫੋਰਮੇਸ਼ਨ, ਅਸੀਂ ਤਾਂ ਬਲੈਕ ਐਂਡ ਵਾਈਟ 'ਚ ਹਰ ਚੀਜ਼ ਦਿੰਦੇ ਆਂਗੇ। ਪਹਿਲੀ ਸਰਕਾਰ ਆ ਜਿਹਨੇ ਹੁਣ ਤੱਕ 2.75 ਸਾਲਾਂ 'ਚ 50,000 ਤੋਂ ਉੱਪਰ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾਗਾ। ਔਰ ਕੱਲ੍ਹ ਹੀ ਕੈਬਨਿਟ ਦੀ ਮੀਟਿੰਗ ਹੋਈ ਸੀਗੀ, ਉਹਦੇ ਅੰਦਰ 53,000 ਅਸਾਮੀਆਂ ਦਾ ਅਸੀਂ ਹੋਰ ਪ੍ਰਬੰਧ ਕੀਤਾਗਾ, 50,000 ਜਿਹੜੀਆਂ ਉਦਯੋਗਿਕ ਖੇਤਰ ਦੇ ਅੰਦਰ ਔਰ ਲਗਭਗ 3500 ਦੇ ਕਰੀਬ ਜਿਹੜੀਆਂ ਨੇ ਉਹ ਸਰਕਾਰੀ ਖੇਤਰ ਦੇ ਅੰਦਰ। ਅਸੀਂ ਤਾਂ ਲਗਾਤਾਰ ਰੁਜ਼ਗਾਰ ਦੇਣ ਲਈ ਵਚਨਬੱਧ ਹਾਂ। ਔਰ ਇਹ ਬਿਲਕੁਲ ਸਪਸ਼ਟ ਆ ਕਿ ਇਸ ਵਾਰ ਜਿਹੜੀਆਂ ਨੌਕਰੀਆਂ ਨੇ ਉਹ ਭਾਈ ਭਤੀਜਾਵਾਦ ਰਾਹੀਂ ਨਹੀਂ ਮਿਲ ਰਹੀਆਂ ਜਾਂ ਕਿਸੇ ਕਰਪਸ਼ਨ ਦੇ ਮਾਡਲ ਰਾਹੀਂ ਨਹੀਂ ਮਿਲ ਰਹੀਆਂ। ਇਸ ਵਾਰ ਨੌਕਰੀਆਂ ਸਾਰੀਆਂ ਮੈਰਿਟ ਦੇ ਆਧਾਰ ਤੇ ਮਿਲ ਰਹੀਆਂ ਨੇ। ਜਿਹੜਾ ਮੈਰਿਟ ਦੇ ਅਧੀਨ ਚ ਜਿਹੜਾ ਵੀ ਬੱਚਾ ਮੈਰਿਟ ਦੇ ਅਧੀਨ, ਚਾਹੇ ਉਹ ਐਸਐਸ ਬੋਰਡ ਦਾ ਐਗਜ਼ਾਮ ਪਾਸ ਕਰਕੇ, ਚਾਹੇ ਐਸਐਸ ਬੋਰਡ ਦਾ ਐਗਜ਼ਾਮ ਪਾਸ ਕਰਕੇ ਆਉਂਦਾਗਾ, ਤਾਂ ਉਹਨੂੰ 100% ਮਿਲਦੀ ਆ। ਪਹਿਲੀ ਸਰਕਾਰ ਆ, ਜਦੋਂ ਦਾ ਪੰਜਾਬ ਬਣਿਆਗਾ, ਜੇ ਮੈਂ ਜਦੋਂ ਦਾ ਭਾਰਤ ਆਜ਼ਾਦ ਹੋਇਆ 1947 ਤੋਂ ਬਾਅਦ ਗੱਲ ਕਰਾਂ, ਤਾਂ 320 ਪੋਸਟਾਂ ਪੀਸੀਐਸ ਦੀਆਂ, ਮੇਰੇ ਨਾਲ ਸਾਡੇ ਅਧਿਕਾਰੀ ਖੜ੍ਹੇ ਨੇ, ਡਿਪਟੀ ਕਮਿਸ਼ਨਰ ਸਾਹਿਬ, ਇਹ ਮੈਨੂੰ ਕਰੈਕਟ ਕਰ ਦੇਣਗੇ ਜੇ ਮੈਂ ਗਲਤ ਹੋਊਂਗਾ। 320 ਪੋਸਟਾਂ ਪਹਿਲੀ ਵਾਰ ਪੀਸੀਐਸ ਦੀਆਂ ਕੱਢੀਆਂ ਨੇ, ਪਰ ਲੇਕਿਨ ਉੱਥੇ ਹੋਣਾ ਮੁਕਾਬਲਾ ਗਾ।